ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਣੇ ਹੈਗਾ ਮਾਤਾ ਦਾ ਜਾਗਰਣ, ਆਜੋ ਤੁਹਾਨੂੰ ਵਿਖਾਵਾਂਗੇ। ਜਾਂਦੇ ਹਾਂ ਪਹਿਲਾਂ ਆਪਾਂ ਵੇਖਦੇ ਹਾਂ ਕਿਵੇਂ ਤਿਆਰੀਆਂ ਚੱਲ ਰਹੀਆਂ। ਚਲੋ ਚੱਲਦੇ ਹਾਂ।
ਲੈ ਵੀ ਤਿਆਰੀਆਂ ਕਹਿੰਦੇ ਜ਼ੋਰ ਸ਼ੋਰ ਨਾਲ ਚੱਲ ਰਹੀਆਂ, ਸਮਾਨ ਆ ਗਿਆ ਤੇ ਇੱਧਰ ਆ ਝੂਲੇ ਜਿਹੇ ਲਾਤਾ ਬੱਚਿਆਂ ਲਈ, ਵੇਖੋ ਕਿਵੇਂ ਖੇਡੀ ਜਾਂਦੇ। ਤੇ ਇੱਧਰ ਬੈਂਚ ਬੁੰਚ ਸਾਰਾ ਕੁਛ ਆ ਗਿਆ ਤੇ ਇੱਧਰ ਟੈਂਕੀ ਪਾਣੀ ਦਾ, ਇੱਧਰ ਭਾਂਡੇ ਭੁੰਡੇ ਧੋਈ ਜਾਂਦੇ ਆ, ਸੇਵਾ ਕਰੀ ਜਾਂਦੇ ਆ। ਤੇ ਇੱਧਰ ਹੈਗਾ ਲੰਗਰ ਪਾਣੀ ਦਾ ਇੰਤਜ਼ਾਮ, ਪੂੜੀਆਂ ਛੋਲੇ ਤੇ ਇੱਧਰ ਆਲੂ ਛਿੱਲੀ ਜਾਂਦੇ ਆ ਤੇ ਇੱਧਰ ਪੂੜੀਆਂ ਕੱਢਣਗੇ। ਇੱਧਰ ਵੀ ਸਬਜ਼ੀ ਸੁਬਜ਼ੀ ਚੀਰੀ ਜਾਂਦੇ ਤੜਕਾ ਲਾਉਣ ਨੂੰ। ਆਹ ਦਿਖਾਉਣੇ ਨੇੜੇ ਜਾ ਕੇ, ਆ ਵੇਖੋ ਟਮਾਟਰ ਟਮੂਟਰ ਸਾਰਾ ਕੁਛ ਚੀਰੀ ਜਾਂਦੇ ਤੇ ਆਹ ਲਾ ਤੇ ਬੈਂਚ ਇੱਧਰ ਤੇ ਆਹ ਸਾਰਾ ਕੁਛ ਆਇਆ ਪਿਆ। ਇੱਧਰ ਸੇਵਾਦਾਰ ਸੇਵਾ ਕਰੀ ਜਾਂਦੇ ਭਾਂਡਿਆਂ ਦੀ। ਉਹ ਉੱਧਰ ਲੰਗਰ ਲੱਗਾ ਆ, ਇੱਧਰ ਲੰਗਰ ਵਰਤਾ ਰਹੇ ਆ ਇੱਧਰ ਪੂੜੀਆਂ ਛੋਲਿਆਂ ਦਾ ਤੇ ਇੱਧਰ ਸਾਰਾ ਕੁਝ ਤਿਆਰੀ ਕਰੀ ਬੈਠੇ ਆ। ਹੁਣ ਬਸ ਮੂਰਤਾਂ ਰਹਿ ਗਈਆਂ ਇਕੱਲੀਆਂ ਰੱਖਣ ਵਾਲੀਆਂ, ਝਲਕੀਆਂ। ਆਹ ਦੇਖੋ ਲਾਈ ਜਾਂਦੇ ਬਾਈ, ਸੈੱਟ ਕਰੀ ਜਾਂਦੇ ਆ ਸਾਰਾ ਕੁਛ। ਆਹ ਡੀਜੇ ਵਾਲੇ ਆ ਬਾਈ। ਆਹ ਦੇਖੋ ਫੁੱਲ ਤਿਆਰੀਆਂ ਚੱਲੀ ਜਾਂਦੀਆਂ। ਲਓ ਜੀ ਮਿੱਤਰੋ, ਆਹ ਲਾ ਤੇ ਸਾਰਾ ਕੁਛ ਮਾਤਾ ਦੇ ਆ ਤੇ ਇੱਧਰ ਡੀਜੇ ਵਾਲੇ ਲੱਗੇ ਪਏ ਤੇ ਇੱਧਰ ਸੇਵਾ ਕਰੀ ਜਾਂਦੇ ਮੁੰਡੇ। ਆਹ ਮਾਤਾ ਦੀ ਫੋਟੋ ਤੇ ਇੱਧਰ ਆ ਸੇਵਾਦਾਰ ਜਿਨ੍ਹਾਂ ਨੇ ਸੇਵਾ ਕੀਤੀ ਆ, ਹਿੱਸਾ ਪਾਇਆ ਸੰਗਤ ਨੇ ਜਿਨ੍ਹਾਂ ਨੇ। ਇੱਧਰ ਦਿਖਾਉਣੇ ਤੁਹਾਨੂੰ ਸਾਰਾ। ਆਹ ਦੇਖੋ ਸਾਰਾ ਕੁਛ ਐਂ ਵਧੀਆ ਜਗਮਗ ਜਗਮਗ ਹੋਈ ਪਈ ਆ। ਬਾਕੀ ਦਾ ਬਲੌਗ ਆਪਾਂ ਕੱਲ੍ਹ ਨੂੰ ਪਾਵਾਂਗੇ। ਸਤਿ ਸ੍ਰੀ ਅਕਾਲ, ਧੰਨਵਾਦ, ਮਿਲਦੇ ਹਾਂ ਅਗਲੇ ਬਲੌਗ 'ਚ।